ਸਰਸ਼ਰੀਆ ਕਾਲ ਪੀਪੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀ ਉਸ ਵੇਲੇ ਦੀ ਇੱਕ ਵੱਡੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਦੱਸਦੀ ਹੈ ਕਿ ਜਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਵੱਲੋਂ ਬਲਾਚੌਰ ਏਰੀਆ ਵਿੱਚ ਇੱਕ ਇਨਕਾਊਂਟਰ ਕੀਤਾ ਗਿਆ ਔਰ ਇਸ ਇਨਕਾਊਂਟਰ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਇਹ ਵਿਅਕਤੀ ਕੌਣ ਹੈ ਜਾਂ ਕਿਸ ਘਟਨਾ ਨੂੰ ਅੰਜਾਮ ਦੇਣ ਲਈ ਇਹ ਲੜੀਂਦਾ ਸੀ ਪੂਰੀ ਜਾਣਕਾਰੀ ਆਪਾਂ ਡੀਆਜੀ ਸਤਵਿੰਦਰ ਸਿੰਘ ਜੀ ਤੋਂ ਲੈ ਲਈ ਪੁਲਿਸ ਨੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਸਵੇਰੇ ਦੁਪਹਿਰ ਦੇ ਟਾਈਮ ਨਵਾਂ ਸ਼ਹਿਰ ਪੁਲਿਸ ਪਾਰਟੀ ਪਟੋਲਿੰਗ ਤੇ ਸੀ ਕਿਉਂਕਿ ਪਿਛਲੇ ਦਿਨਾਂ ਚ ਇੱਥੇ ਵਾਰਦਾਤਾਂ ਕਾਫੀ ਹੋਈਆਂ ਸੀਗੀਆਂ ਔਰ ਉਸ ਟੋਟਲਿੰਗ ਦੌਰਾਨ ਜਦ ਇੱਕ ਸ਼ੱਕੀ ਵਿਅਕਤੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਉਹਨਾਂ ਮੋਟਰਸਾਈਕਲ ਆਫ ਦਾ ਉੱਥੇ ਉਹਨੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਉਹਦਾ ਡਾਇਰੈਕਸ਼ਨ ਚੇਂਜ ਕਰਕੇ ਪਰ ਮੋਟਰਸਾਈਕਲ ਉਹਦਾ ਸਲਿੱਪ ਹੋ ਕੇ ਉੱਥੇ ਡਿੱਗ ਗਿਆ ਤੇ ਉਹਨੇ ਭੱਜਿਆ ਜਦੋਂ ਪੁਲਿਸ ਪਾਰਟੀ ਵੀ ਰੋਕ ਕੇ ਉਹਦੇ ਪਿੱਛੇ ਉਹਦਾ ਪਿੱਛਾ ਕੀਤਾ ਤੇ ਉਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਸੈਲਫ ਡਿਫੈਂਸ ਚ ਪਹਿਲੋ ਪੁਲਿਸ ਪਾਰਟੀ ਨੇ ਉਹਨੂੰ ਵਾਰਨ ਵੀ ਕੀਤਾ ਹਵਾ ਚ ਵੀ ਗੋਲੀ ਚਲਾਈ ਬਟ ਉਹ ਰੈਗੂਲਰਲੀ ਆਪਦੇ ਪਿਸਟਲ ਨਾਲ ਫਾਇਰ ਕਰ ਰਿਹਾ ਸੀ ਤੇ ਸੈਲਫ ਡਿਫੈਂਸ ਚੋਂ ਪੁਲਿਸ ਪਾਰਟੀ ਨੇ ਵੀ ਫਾਇਰ ਕੀਤਾ ਤਾਂ ਉਹ ਜ਼ਖਮੀ ਹੋ ਗਿਆ ਜੁਰੋ ਉਹਨੂੰ ਇੱਥੇ ਲਿਆਂਦਾ ਗਿਆ ਤੇ ਡਾਕਟਰਾਂ ਨੇ ਉਹਨੂੰ ਡਿਕਲੇਅਰ ਡੈੱਡ ਕੀਤਾ ਜੀ ਉਹਦੀ ਹੁਣ ਜੋ ਉਹਦੀ ਪਛਾਣ ਹੋਈ ਆ ਉਹ ਵਰਿੰਦਰ ਸਿੰਘ ਉਹਦਾ ਨਾਂ ਤੇ ਉਹਦੀ ਇਡੈਂਟੀਫਿਕੇਸ਼ਨ ਹੋਈ ਆ ਜਿਹਦੇ ਤੇ ਪਹਿਲਾਂ ਵੀ ਪਰਚੇ ਆ ਜੇਲ੍ਹ ਚ ਰਹਿ ਕੇ ਆਇਆ ਹੋਇਆ ਜੀ ਔਰ ਪੰਡੋਰੀ ਗੋਲਾ ਤਰਨ ਤਰਨ ਚ ਪਿੰਡ ਪੈਂਦਾ ਆ ਇਹ ਉੱਥੋਂ ਦਾ ਰਹਿਣ ਵਾਲਾ ਔਰ ਜੋ ਥੋੜੇ ਦਿਨ ਪਹਿਲਾਂ ਯਾਰਡਲੇ ਨਵੇਂ ਸ਼ਹਿਰ ਦੇ ਵਿੱਚ ਗ੍ਰੇਨੇਡ ਬਲਾਸਟ ਹੋਇਆ ਸੀ ਇਹਨੂੰ ਪੁਲਿਸ ਪਾਰਟੀ ਨੇ ਪਹਿਲਾਂ ਹੀ ਉਹਦੇ ਚ ਨਾਮਜ਼ਦ ਕਰ ਲਿਆ ਗਿਆ ਸੀਗਾ ਕਿਉਂਕਿ ਇਨਵੈਸਟੀਗੇਸ਼ਨ ਦੇ ਦੌਰਾਨ ਥਰੂ ਸੋਰਸਸ ਸਾਨੂੰ ਇਹ ਪਤਾ ਲੱਗਿਆ ਸੀ ਕਿ ਇਹ ਇਨਵੋਲਡ ਆ ਔਰ ਇਹ ਮਨੂਗਵਾਨ ਔਰ ਗੋਪੀ ਨਵੇਂ ਸ਼ਾਰੀਆ ਦੇ ਕਹਿਨ ਤੇ ਇਹਨੇ ਇਹ ਕੀਤਾ ਇਤੋਂ ਇਲਾਵਾ ਪਿਛਲੇ ਦਿਨਾਂ ਚ ਚੀਮਾ ਖੁੱਡੀ ਜੋ ਕਿ ਸ਼੍ਰੀ ਹਰਿਕੰਗਪੁਰ ਦੇ ਵਿੱਚ ਪਿੰਡ ਪੈ ਜਾਂਦਾ ਹੈ ਉੱਥੇ ਸਰਪੰਚ ਜੁਗਰਾਜ ਸਿੰਘ ਦਾ ਮਰਡਰ ਹੋਇਆ ਸੀ ਉਹਦਾ ਵੀ ਇਹੇ ਮੇਨ ਅਕਿਊਜ਼ਡ ਆ ਉਹ ਵੀ ਇਹਨੇ ਕਤਲ ਕੀਤਾ ਸੀ ਤਾਂ ਔਰ ਪਿੱਲੋ ਵੀ ਇਹ ਜੇਲ੍ਹ ਦੇ ਵਿੱਚ ਐਨਡੀਪੀ ਐਕਟ ਤੇ ਹੋਰ ਕਿਹੜੇ-ਕਿਹੜੇ ਫੈਂਸ ਚ ਲੈ ਕੇ ਆ ਉਹ ਸਾਰੀ ਅਸੀਂ ਡਿਟੇਲ ਇਨਵੈਸਟੀਗੇਟ ਕਰ ਰਿਹਾ। ਸੋ ਇਹ ਸਾਰਾ ਕੁਝ ਮਨੂ ਅਗਵਾਨ ਔਰ ਗੋਪੀ ਨਵੇਂ ਸ਼ਹਿਰੀਏ ਦੇ ਕਹਿਣ ਤੇ ਇਹ ਸਾਰਾ ਮੋਡਿਊਲ ਚੱਲ ਰਿਹਾ ਸੀਗਾ ਔਰ ਹੁਣ ਕਿਸ ਕੰਮ ਲਈ ਇਹ ਨਵਾਂ ਸ਼ਹਿਰ ਦੁਆਰਾ ਆਇਆ ਸੀਗਾ ਅਸੀਂ ਸਾਰੀ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਵੀ ਕਰਾਂਗੇ। ਇੱਕ ਮੋਟਰਸਾਈਕਲ ਵੀ ਉੱਥੇ ਬਰਾਮਦ ਹੋਇਆ ਆ। ਇਹ ਚੋਰੀ ਦਾ ਆ ਕੀ ਹੈ ਅਸੀਂ ਉਹ ਵੀ ਸਾਰਾ ਇਹਨੂੰ ਦੇਖ ਰਹੇ ਆ ਜੀ। ਪਰ ਮੈਂ ਤੁਹਾਡੇ ਜ਼ਰੀਏ ਸਾਰੇ ਨੌਜਵਾਨਾਂ ਨੂੰ ਫੇਰ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅੰਸਰ ਬਾਹਰ ਬੈਠੇ ਆ ਇਹ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਥੋੜੇ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾ ਰਹੇ ਆ ਔਰ ਉਹਨਾਂ ਤੋਂ ਇਹ ਟੈਰਰਿਸਟ ਐਕਟੀਵਿਟੀਜ਼ ਜਾਂ ਇਹ ਚੀਜ਼ਾਂ ਕਰਾਉਂਦੇ ਆ ਪਰ ਪੰਜਾਬ ਪੁਲਿਸ ਇਹਨੂੰ ਸਖਤੀ ਨਾਲ ਜਿੱਠੂਗੀ ਔਰ ਪੰਜਾਬ ਪੁਲਿਸ ਇਸ ਚੀਜ਼ ਨੂੰ ਬਿਲਕੁਲ ਵਧ ਨਹੀਂ ਦੋਗੀ ਔਰ ਮੈਂ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਆ ਕਿ ਇਹ ਸ਼ਰਾਰਤੀ ਅੰਸਰਾਂ ਦੇ ਕਹਨੇ 'ਚ ਨਾ ਆਓ ਇਹ ਆਪ ਤਾਂ ਬਾਹਰ ਬੈਠੇ ਆ ਇੱਥੇ ਨੌਜਵਾਨਾਂ ਨੂੰ ਪਤਾ ਨਹੀਂ ਕਿੰਨੇ ਨੌਜਵਾਨ ਸਾਡੇ ਮਨੁਘਵਾਨ ਔਰ ਗੋਪੀ ਨਾਇਮੀ ਸ਼ਹਿਰੀ ਵੱਲੋਂ ਮਿਸ ਗਾਈਡ ਕੀਤੇ ਗਏ ਲਾਲਚ ਦੇ ਕੇ ਵੱਖ-ਵੱਖ ਹਿੰਸ ਕ੍ਰਾਈਮ ਕਰਕੇ ਆਪ ਆਪਦੀ ਜ਼ਿੰਦਗੀ ਔਰ ਆਪਣੇ ਪਰਿਵਾਰ ਦੀ ਵੀ ਜ਼ਿੰਦਗੀ ਡਿਸਟਰਬ ਹੋ ਜਾਂਦੀ ਆ ਜਦੋਂ ਇੱਕ ਨੌਜਵਾਨ ਬੱਚਾ ਚਲੇ ਜਾਂਦਾ ਆ ਫੈਮਿਲੀ ਮੈਂਬਰ ਵੀ ਡਿਸਟਰਬ ਹੋ ਜਾਂਦੇ ਆ ਸੋ ਅਸੀਂ ਬਿਲਕੁਲ ਪੰਜਾਬ ਪੁਲਿਸ ਡੀਜੀਪੀ ਸਾਹਿਬ ਵੱਲੋਂ ਬਿਲਕੁਲ ਸਖਤ ਦਾਇਤਾ ਹਨ ਅਸੀਂ ਇਹਨੂੰ ਸਖਤੀ ਨਾਲ ਨਜੇਠਾਂਗੇ ਔਰ ਇਸ ਚੀਜ਼ ਨੂੰ ਬਿਲਕੁਲ ਨਹੀਂ ਬਦਲਣਾ ਲੋਕੇਸ਼ਨ ਕਿ ਐਸਰ ਅਨਕਾਉਂਟਰ ਹੋਇਆ ਇਹ ਸਾਡੇ ਸਦਰ ਬਲਾਚੌਰ ਦੇ ਏਰੀਆ ਦੇ ਵਿੱਚ ਇਹ ਅਨਕਾਉਂਟਰ ਹੋਇਆ ਹੈ ਉੱਥੇ ਸਾਡੀ ਪੁਲਿਸ ਡਾਈਵ ਪੁਲਿਸ ਪਾਰਟੀ ਬਾਕੀ ਵੀ ਉੱਥੇ ਸਾਡੀ ਮੌਜੂਦ ਹੈ ਇਹਨੂੰ ਅਸੀਂ ਇਮੀਡੀਏਟਲੀ ਕਿਉਂਕਿ ਪਹਿਲੋ ਇਹ ਹੁੰਦਾ ਕਿ ਬਚ ਜਾਏ ਅਸੀਂ ਅਗਲੀ ਹੋਰ ਇਨਵੈਸਟੀਗੇਸ਼ਨ ਕਰ ਸਕੀਏ ਪਰ ਮੀਨਵਾਲ ਜਿਹੜਾ ਹਸਪੀਟਲ ਆਇਆ ਤੇ ਇੱਥੇ ਡਾਕਟਰ ਨੇ ਇਹਨੂੰ ਡੈੱਡ ਡਿਕਲੇਅਰ ਕੀਤਾ ਸਜੜਲਾ ਜੜਲਾ ਬਲੂਪਸਪੋਰਟ ਦੇ ਵਿੱਚ ਕੱਲਾ ਹੀ ਸੀਗਾ ਇਨਵੋਲਡ ਜਾਂ ਹੋਰ ਵੀ ਸੀਗਾ ਇਹ ਕੱਲਾ ਹੀ ਆਇਆ ਸੀਗਾ ਜੀ ਜੜਲਾ ਜਿਹੜਾ ਉੱਥੇ ਗ੍ਰੇਨੇਡ ਬਲਾਸਟ ਹੋਇ ਪਰ এরੇ ਪਿੱਛੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਮਨੂ ਅਗਵਾਨ ਗੋਪੀ ਨਵਾ ਸ਼ਾਇਰੀਆ ਤੇ ਹੋਰ ਇੱਥੇ ਜਿਹੜੇ ਲੋਕਲ ਮੋਡਿਊਲ ਆ ਉਹ ਵੀ ਅਸੀਂ ਟ੍ਰੇਸ ਕਰ ਚੁੱਕੇ ਆ ਉਹਨਾਂ ਦੇ ਖਿਲਾਫ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਔਰ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਰਿਕਵਰੀ ਜੀ ਇੱਕ 9mm ਦਾ ਵਿਦੇਸ਼ੀ ਪਿਸਟਲ ਆ ਔਰ ਖਾਲੀ ਰਾਉਂਡ ਵੀ ਮਿਲੇ ਜਿਹੜੇ ਉਹਨੇ ਉੱਥੇ ਫਾਇਰ ਕੀਤੇ ਆ ਔਰ ਇੱਕ ਮੋਟਰਸਾਈਕਲ ਆ ਸਭ ਨਵਾਂ ਸ਼ਹਿਰ ਸਟੇਸ਼ਨ ਨੂੰ ਗੈਂਗਸਟਰ ਹੁਣ ਆਪਣਾ ਘਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਤੇ ਪਿੱਛੇ ਮੰਸ਼ਾ ਕੀ ਲੱਗਦੀ ਹੈ ਜੀ ਤੁਸੀਂ ਦੇਖੋ ਜੀ ਜਿਹੜਾ ਵੀ ਕਿਸੇ ਚੀਜ਼ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਔਰ ਮੈਂ ਫੇਰ ਤੁਹਾਨੂੰ ਇਹ ਯਕੀਨ ਦਿਵਾਉਣਾ ਹੈ ਕਿ ਨਵਾਂ ਸ਼ਹਿਰ ਪੁਲਿਸ ਪੰਜਾਬ ਪੁਲਿਸ ਡੀਜੀਪੀ ਸਾਹਿਬ ਦੀ ਰਹਿਨਮਾਈ ਹੇਠ ਅਸੀਂ ਇਸ ਚੀਜ਼ ਨੂੰ ਬਿਲਕੁਲ ਨਹੀਂ ਹੁਣ ਦਵਾਂਗੇ ਔਰ ਰਾਹੀ ਚੀਜ਼ ਹੋਊਗੀ ਗੋਲੀ ਕਿ ਨਹੀਂ ਲੱਗੀ ਸਰ ਇਹਨੂੰ ਹਾਂਜੀ ਗੋਲੀ ਕਿ ਨਹੀਂ ਲੱਗੀ ਉਹ ਹੁਣ ਸਾਰਾ ਚੈੱਕ ਕਰ ਰਹੇ ਹਾਂ ਜੀ ਮੇਰਾ ਖਿਆਲ ਇਹਦੇ ਇੱਕੀ ਬੁਲਟ ਇੰਝ ਰਹੀ ਹੈ ਤੋਾਬੇ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਗੈਂਗਵਾਰ ਦਾ ਕਦੇ ਵੀ ਨਹੀਂ ਹੈ ਲੇਕਿਨ ਹੁਣ ਕੁਝ ਸਮੇਂ ਤੋਂ ਕਾਫੀ ਜਾਦੇ ਜਿਹੜੇ ਨਾਮ ਆ ਰਹੇ ਨੇ ਇਹਦਾ ਕਾਰਨ ਕੀ ਦੇਖੋ ਇਹ ਇਹਨੂੰ ਇਹਨੂੰ ਇਹ ਜਿਹੜਾ ਜਿਹੜਾ ਵੀ ਮੈਂ ਤਾਂ ਤੁਹਾਨੂੰ ਪਹਿਲਾਂ ਦੱਸ ਰਿਹਾ ਆਂ ਕਿ ਮੈਂ ਤੁਹਾਡੇ ਜ਼ਰੀਏ ਸਾਰੇ ਨੌਜਵਾਨਾਂ ਨੂੰ ਇਹੇ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅੰਸਰ ਜਿੱਦਾਂ ਤੁਹਾਨੂੰ ਦੱਸਿਆ ਕਿ ਮਨੂ ਅਗਵਾਨ ਤੇ ਗੋਪੀ ਨਵੇਂ ਸ਼ਰੀਏ ਦੇ ਕਹਿੰਦੇ ਇਹ ਚੀ ਇਹ ਨੌਜਵਾਨ ਇੰਨਾ ਤੋਂ ਸੁਚੇਤ ਹੋਣ ਆਪਣੀ ਜ਼ਿੰਦਗੀ ਆਪਣੇ ਘਰ ਦੇ ਲਈ ਜ਼ਿੰਦਗੀ ਨੂੰ ਨਾ ਖਰਾਬ ਕਰੋ ਇਹ ਲੋਕ ਛੋਟਾ ਲਾਲਚ ਦੇ ਕੇ ਤੁਹਾਨੂੰ ਇਸ ਜੁਰਮ ਦੀ ਦੁਨੀਆ ਚ ਖਿੱਚਦੇ ਆ ਅਸੀਂ ਇਸ ਚੀਜ਼ ਨੂੰ ਅਵੋਇਡ ਕਰਨਾ ਹੈ ਔਰ ਜਿਹੜਾ ਵੀ ਕੋਈ ਕਾਨੂੰਨ ਨੂੰ ਹੱਥ ਲਊਗਾ ਕਾਨੂੰਨ ਨੂੰ ਇਦਾਂ ਦੀਆਂ ਕੋਈ ਗਤੀਵਿਧੀਆਂ ਕਰੂਗਾ ਪਲੀਜ਼ ਕਾਨੂੰਨ ਅਨੁਸਾਰ ਜੋ ਵੀ ਉਹਦੇ ਖਿਲਾਫ ਕਾਰਵਾਈ ਬੰਦੀ ਹੋਈ ਅਸੀਂ ਉਹਨੂੰ ਸ਼ਕਤੀ ਨਾਲ ਲਵਾਗੇ ਸਰ ਜਿਹਨਾਂ ਨੇ ਇਥੋਂ ਮੈਡੀਊਲ ਕੀਤਾ ਉਹਨਾਂ ਨੂੰ ਤਾਂ ਸਜ਼ਾ ਮਿਲ ਗਈ ਪਰ ਜਿਹੜੇ ਵਿਦੇਸ਼ਾਂ ਵਿੱਚ ਗੈਂਗਸਟਰ ਬੈਠੇ ਉਹਨਾਂ ਨੂੰ ਸਜ਼ਾ ਮਿਲ ਜਿਹੜੇ ਬੈਠੇ ਆ ਵਿਦੇਸ਼ਾਂ 'ਚ ਵੀ ਜਿਹੜੇ ਬੈਠੇ ਆ ਤੁਸੀਂ ਪਿਛਲੇ ਦਿਨਾਂ ਵਿੱਚ ਦੇਖੋਗੇ ਕਿ ਪੰਜਾਬ ਪੁਲਿਸ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਆ ਔਰ ਬਾਹਰ ਬੈਠੇ ਵੀ ਤਿੰਨ ਚਾਰ ਜਿਹੜੇ ਨਾਮੀ ਗੈਂਗਸਟਰ ਜਾਂ ਜਿਹੜੇ ਟੈਰਰਿਸਟ ਐਕਟੀਵਿਟੀਜ਼ ਕੀਤੇ ਉਹ ਵੀ ਫੜੇ ਜਾ ਚੁੱਕੇ ਆ ਔਰ ਤਿੰਨ ਚਾਰ ਅਸੀਂ ਵਾਪਸ ਵੀ ਲਾਇਆ ਹੈ ਤੇ ਜਿਹੜੇ ਫੜੇ ਗਏ ਉਹ ਵੀ ਛੇਤੀ ਵਾਪਸ ਆ ਰਹੇ ਆ ਜਿਹੜੇ ਕੱਲ ਜਿਹੜੇ ਰਹਿ ਗਏ ਆ ਉਹਨਾਂ ਨੂੰ ਵੀ ਅਸੀਂ ਕਰਾਂਗੇ ਜਿਹੜਾ ਕੱਲ ਸਰਪੰਚ ਤੇ ਹੋਇਆ ਸਰ ਉਹਦੇ ਵਿੱਚ ਕੋਈ ਪੁਲਿਸ ਹਾਂ ਉਹਦੇ ਉਹ ਉਹ ਐਸ ਗੈਂਗ ਨਾਲ ਰਿਲੇਟਡ ਨਹੀਂ ਸੀਗਾ ਪਰ ਉਹਦੇ ਵਿੱਚ ਵੀ ਐਸਐਸਪੀ ਸਾਹਿਬ ਦੇ ਬੜੀ ਮਿਹਨਤ ਨਾਲ ਅਸੀਂ ਬਹੁਤ ਨੇੜੇ ਪਹੁੰਚ ਗਏ ਆ ਤਾਂ ਉਹਨਾਂ ਦਾ ਵੀ ਅਸੀਂ ਤੁਹਾਨੂੰ ਮੁਲਜ਼ਮਾਂ ਨੂੰ ਫੜ ਕੇ ਤੁਹਾਨੂੰ ਛੇਤੀ ਦੱਸਾਂ ਸਰ ਅੱਗੇ ਤਿਹਾਰਾ ਦਾ ਸਮਾਂ ਹੈ ਪੁਲਿਸ ਪਾਰਟੀ ਪੈਟਰੋਲਿੰਗ ਕਰ ਰਹੀ ਹੈ ਪੁਲਿਸ ਪਾਰਟੀ ਮੁਸਤੈਦ ਹੈ ਲੇਕਿਨ ਲੋਕਾਂ 'ਚ ਡਰ ਨਾ ਪਣ ਪਏ ਲੋਕਾਂ 'ਚ ਬਿਲਕੁਲ ਲੋਕਾਂ 'ਚ ਡਰ ਨਹੀਂ ਹੋਣਾ ਚਾਹੀਦਾ ਅਸੀਂ ਦਿਨ ਰਾਤ ਲੋਕਾਂ ਲਈ ਪਬਲਿਕਲੀ ਅਸੀਂ ਜਾਗਦੇ ਆਂ ਔਰ ਅਸੀਂ ਆਪਣੀ ਡਿਊਟੀ ਬਾਕੂਗੀ ਕਰਾਦੇ ਚ ਸਰ ਜੜਲਾ ਕੇਸ ਦੇ ਵਿੱਚ ਕੋਈ ਆਈਐਸਏ ਲਿੰਕ ਵੀ ਸਾਹਮਣੇ ਆਇਆ ਹੈ ਜੀ ਹਾਈਐਸਏ ਲਿੰਕ ਹੀ ਹੈ ਨਾ ਜਿਹੜੇ ਇਹ ਬਾਹਰ ਟੈਰਰਿਸਟ ਬੈਠੇ ਆ ਇਹ ਥਰੂ ਸਾਡੇ ਜੋ ਪਾਕਿਸਤਾਨ ਦੇ ਥਰੂ ਹੀ ਇਹ ਹਥਿਆਰ ਗ੍ਰਨੇਡ ਆਉਂਦੇ ਆ ਉਹਨਾਂ ਦੇ ਜ਼ਰੀਏ ਹੀ ਇਹ ਫੇਰ ਅੱਗੇ ਛੁੱਟੇ ਜਾਂਦੇ ਆ ਔਰ ਗ੍ਰਨੇਡ ਤਾਂ ਥਰੂ ਬਾਰਡਰ ਉਧਰ ਹੀ ਆ ਰਹੇ ਆ ਥੈਂਕਿਊ ਜੀ